ਤਾਂ ਇਹ ਜਾਣਕਾਰੀ ਜੁੜੀ ਹੈ ਜੀ ਮੁਫਤ ਕਿਰਾਇਆ ਬੱਸ ਸਹੂਲਤ ਨਾਲ, ਜਿਹੜੀ ਆਪਣੇ ਪੰਜਾਬ ਦੇ ਵਿੱਚ ਇਹ ਸਕੀਮ ਚੱਲ ਰਹੀ ਹੈ, ਬੀਬੀਆਂ ਦੀ ਟਿਕਟ ਨਹੀਂ ਲੱਗਦੀ। ਤਾਂ ਹੁਣ ਸਰਕਾਰ ਤੇ ਪੰਜਾਬ ਸਰਕਾਰ ਦਾ ਟਰਾਂਸਪੋਰਟ ਵਿਭਾਗ ਇਸ ਦੇ ਵਿੱਚ ਬਦਲਾਅ ਕਰਨ ਜਾ ਰਿਹਾ ਹੈ। ਹੁਣ ਪੰਜਾਬ ਦੀਆਂ ਔਰਤਾਂ ਨੂੰ ਜਦੋਂ ਉਹ ਸਰਕਾਰੀ ਬੱਸਾਂ ਤੇ ਕਿਸੇ ਪਾਸੇ ਜਾਂਦੀਆਂ ਨੇ, ਤਾਂ ਉਹਨਾਂ ਨੂੰ ਵਾਰ-ਵਾਰ ਆਧਾਰ ਕਾਰਡ ਦਿਖਾਉਣ ਦੀ ਲੋੜ ਨਹੀਂ ਪੈਣੀ। ਉਹਨਾਂ ਦੇ ਹੁਣ ਸਮਾਰਟ ਕਾਰਡ ਬਣਨਗੇ, ਜਿਹਦੇ ਜ਼ਰੀਏ ਉਹ ਆਪਣੀ ਯਾਤਰਾ ਕਰ ਸਕਣਗੀਆਂ। ਇਸ ਤੋਂ ਇਲਾਵਾ ਜੋ ਟਿਕਟਾਂ ਕੱਟਣ ਵਾਲੀਆਂ ਮਸ਼ੀਨਾਂ ਨੇ, ਉਹ ਵੀ ਡਿਜੀਟਲ ਹੋਣ ਜਾ ਰਹੀਆਂ ਨੇ। ਨਕਦ ਰਹਿਤ ਭੁਗਤਾਨ ਵੀ ਜਿਹੜਾ ਨਾਲ ਨਾਲ ਚੱਲੂਗਾ ਤੇ ਨਾਲ QR code, UPI, credit card, ਇਹ ਵੀ ਤੁਹਾਨੂੰ ਆਪਸ਼ਨਾਂ ਮਿਲਣਗੀਆਂ। ਤੁਸੀਂ ਆਪਣੀ ਟਿਕਟ ਹੈ ਜਿਹੜੀ ਕਟਵਾ ਸਕੋਗੇ ਡਿਜੀਟਲ ਰੂਪ ਦੇ ਵਿੱਚ ਆਨਲਾਈਨ ਭੁਗਤਾਨ ਕਰਕੇ। ਤੀਸਰੀ ਗੱਲ, ਇਸ ਦੇ ਵਿੱਚ ਜੋ ਸਟੂਡੈਂਟ ਨੇ, ਕਾਲਜਾਂ ਦੇ ਵਿੱਚ ਪੜ੍ਹਾਈ ਕਰਦੇ ਆ ਜਾਂ ਪਿੰਡਾਂ ਤੋਂ ਸਕੂਲਾਂ ਤੱਕ ਜਾਂਦੇ ਆ, ਉਹਨਾਂ ਦੇ ਵੀ ਕਾਰਡ ਬਣਨਗੇ ਤੇ ਇਹ ਕਾਰਡ ਰਿਚਾਰਜ ਆ ਤੁਸੀਂ ਕਰ ਸਕੋਗੇ। ਜਿਵੇਂ ਆਪਾਂ ਨੈਟ ਪੈਕ ਵਾਲਾ ਰਿਚਾਰਜ ਪਾਉਂਦੇ ਆ, ਉਹ ਤੁਹਾਡੇ ਕਾਰਡ ਸਰਕਾਰ ਬਣਾ ਦੂ। ਇੱਕ ਮੋਬਾਈਲ ਦੇ ਵਿੱਚ ਐਪਲੀਕੇਸ਼ਨ ਹੋਏਗੀ, ਉਹਦੇ ਨਾਲ ਉਹ ਅਟੈਚ ਹੋ ਜਾਣਗੇ ਤੇ ਤੁਸੀਂ ਆਪਣਾ ਰਿਚਾਰਜ ਕਰਵਾ ਸਕੋਗੇ। ਰਿਚਾਰਜ ਮਤਲਬ ਉਹਦੇ ਵਿੱਚ ਨੈਟ ਪੈਕ ਨਹੀਂ ਪੈਣਾ। ਜਿੱਥੇ ਤੁਸੀਂ ਜਾ ਰਹੇ ਹੋ, ਜਿੱਥੇ ਤੁਸੀਂ ਪੜ੍ਹਦੇ ਹੋ, ਜਿਵੇਂ ਕਹਿ ਲਿਓ ਆਪਣਾ ਆਫਲਾਈਨ ਪਾਸ ਹੁੰਦਾ ਹੈ, ਤਾਂ ਇੱਕ ਤਰ੍ਹਾਂ ਨਾਲ ਉਹ ਪਾਸ ਵਰਗਾ ਹੀ ਕੰਮ ਕਰੂਗਾ, ਬਸ ਉਹ ਡਿਜੀਟਲ ਬਣ ਜੂਗਾ। ਕਿੰਨੇ ਸਮੇਂ ਤੱਕ ਤੁਸੀਂ ਉਹਨੂੰ ਚੱਲਦਾ ਰੱਖਣਾ, ਉਸ ਹਿਸਾਬ ਦੇ ਨਾਲ ਉਹਦੇ ਵਿੱਚ ਰਿਚਾਰਜ ਹੋਇਆ ਕਰੂ। ਤਾਂ ਹੁਣ ਪੰਜਾਬ ਦਾ ਟਰਾਂਸਪੋਰਟ ਵਿਭਾਗ ਹੈ ਜਿਹੜਾ ਡਿਜੀਟਲ ਇਲੈਕਟ੍ਰੋਨਿਕ ਟਿਕਟਿੰਗ ਮਸ਼ੀਨਾਂ ਖਰੀਦ ਰਿਹਾ ਹੈ। ਸਰਕਾਰ ਨੇ ਇਸ ਨੂੰ ਮਨਜ਼ੂਰੀ ਦਿੱਤੀ ਹੈ ਤੇ ਇਹ ਸਾਰੀ ਜਾਣਕਾਰੀ ਦਿੱਤੀ ਹੈ ਆਪਣੇ ਟਰਾਂਸਪੋਰਟ ਵਿਭਾਗ ਦੇ ਮੰਤਰੀ ਨੇ, ਲਾਲਜੀਤ ਸਿੰਘ ਭੁੱਲਰ। ਤੇ ਇਹ ਜਿਹੜੀਆਂ ਡਿਜੀਟਲੀ ਮਸ਼ੀਨਾਂ ਹੋਣਗੀਆਂ, ਇਹ GPS ਆਧਾਰਿਤ ਹੋਣਗੀਆਂ, GPS ਯੋਗ ਹੋਣਗੀਆਂ, ਜਿਹਦੇ ਨਾਲ ਤੁਸੀਂ ਬੱਸ ਦਾ ਰੂਟ ਚੈੱਕ ਕਰ ਸਕੋਗੇ, ਕਿਹੜੇ ਸਟਾਪ ਤੇ ਬੱਸ ਆ ਗਈ, ਕਿਹੜੇ ਕਿਹੜੇ ਰੂਟ ਤੇ ਇਹ ਬੱਸ ਚੱਲਦੀ ਹੈ, ਕਿਹੜੇ ਰੂਟ ਤੇ ਕਿੱਥੇ, ਕਿਹੜੇ ਬੱਸ ਸਟਾਪ ਤੇ ਕਿਹੜੇ ਸਮੇਂ ਤੱਕ ਇਹ ਪਹੁੰਚ ਜਾਣੀ ਹੈ। ਤਾਂ ਇਹ ਸਾਰੀ ਡਿਟੇਲ ਤੁਹਾਨੂੰ ਇਹ ਮਸ਼ੀਨਾਂ ਰਾਹੀਂ ਵੀ ਮਿਲ ਜਾਇਆ ਕਰੂ, ਇਹਨਾਂ ਕਾਰਡਾਂ ਰਾਹੀਂ ਵੀ ਮਿਲ ਜਾਇਆ ਕਰੂ। ਤਾਂ ਇਹ ਤਿੰਨ ਬਦਲਾਅ ਆਉਣ ਵਾਲੇ ਸਮੇਂ ਦੇ ਵਿੱਚ ਟਰਾਂਸਪੋਰਟ ਵਿਭਾਗ ਦੇ ਵਿੱਚ ਸਰਕਾਰ ਕਰਨ ਜਾ ਰਹੀ ਹੈ। ਇਸ ਨੂੰ ਲਾਗੂ ਕਰਨ ਦਾ ਮਕਸਦ ਇਹੀ ਹੈ ਕਿ ਇਸ ਕੰਮ ਦੇ ਵਿੱਚ ਪੂਰੀ ਤਰ੍ਹਾਂ ਪਾਰਦਰਸ਼ਤਾ ਲਿਆਉਣਾ, ਇਹ ਦੇਖਣਾ ਵੀ ਕਿਹੜੀ ਬੱਸ ਕਿਹੜੇ ਰੂਟ ਤੇ ਕਿੰਨੇ ਸਮੇਂ ਤੇ ਸਹੀ ਜਾ ਰਹੀ ਹੈ ਜਾਂ ਫਿਰ ਕਿਤੇ ਰੁਕੀ ਹੈ, ਟਿਕਟਾਂ ਦੇ ਵਿੱਚ ਕੋਈ ਚੋਰ ਮੋਰੀ ਤਾਂ ਨਹੀਂ, ਤੇ ਜਿਹੜੀਆਂ ਆਧਾਰ ਕਾਰਡ ਵਾਲੀਆਂ ਬੀਬੀਆਂ ਨੇ ਇਹਨਾਂ ਦੀ ਖੱਜਲ ਖੁਆਰੀ ਤਾਂ ਨਹੀਂ ਹੁੰਦੀ, ਤੇ ਜਿਹੜੇ ਸਟੂਡੈਂਟ ਪੜ੍ਹਦੇ ਐ ਇਹਨਾਂ ਦੀ ਖੱਜਲ ਖੁਆਰੀ ਤਾਂ ਨਹੀਂ ਹੁੰਦੀ। ਜਦੋਂ ਇਹ ਸਭ ਕੁਝ ਡਿਜੀਟਲ ਹੋ ਗਿਆ ਤਾਂ ਇਹਦੇ ਵਿੱਚ ਧੋਖਾਧੜੀ ਦੇ ਚਾਂਸ ਘਟ ਜਾਣਗੇ, ਸਭ ਕੁਝ ਸਾਫ਼ ਹੋ ਜੂ, ਸਾਰਾ ਪ੍ਰੋਸੈਸ ਹੀ ਪਾਰਦਰਸ਼ੀ ਹੋ ਜੂਗਾ, ਸਾਰੀ ਡਿਟੇਲ ਨਿਕਲ ਜਾਇਆ ਕਰੂ ਆਨਲਾਈਨ ਤੇ GPS ਜਰੀਏ ਜਿਹੜੀ ਬੱਸ ਹੈ ਉਹਦੀ ਟਰੈਕਿੰਗ ਵੀ ਹੋ ਜਾਇਆ ਕਰੂ। ਉਹਦਾ ਇਹ ਵੀ ਪਤਾ ਲੱਗ ਜਾਇਆ ਕਰੂ ਕਿ ਕਿੱਥੇ ਜੇ ਬੱਸ ਫਿਰਦੀ ਹੈ, ਕਿੰਨੇ ਕਿਲੋਮੀਟਰ ਇਹ ਸਫ਼ਰ ਕਰ ਗਈ, ਕਿੰਨੀ ਇਹ ਕਮਾਈ ਕਰ ਗਈ, ਕਿੰਨੀ ਇਹ 'ਚ ਬੀਬੀਆਂ ਨੇ, ਕਿੰਨੇ ਇਹਦੇ ਵਿੱਚ ਸਟੂਡੈਂਟ ਸਫ਼ਰ ਕਰ ਰਹੇ ਹੈ। ਸਾਰਾ ਰਿਕਾਰਡ ਆਨਲਾਈਨ ਹੋਣ ਜਾ ਰਿਹਾ। ਤਾਂ ਤੁਹਾਡੇ ਇਸ ਪ੍ਰਤੀ ਕੀ ਵਿਚਾਰ ਨੇ? ਆਪਣੇ ਵਿਚਾਰ ਵੀ ਕਮੈਂਟਾਂ ਦੇ ਵਿੱਚ ਜ਼ਰੂਰ ਰੱਖਿਓ।